ਪੰਜਾਬ ਗੌਰਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗੌਰਮੈਂਟ ਤੋਂ। ਇਸ ਤੋਂ ਮਾੜਾ ਦਿਨ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਜ਼ਿਆਦਾ ਵੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨੂੰ ਫੜ ਇਹਨਾਂ ਫੜ ਕੇ ਤਾਂ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਣਾ ਗਵਰਨਮੈਂਟ ਨੇ? ਹੈ ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ ਹਿੰਦੁਸਤਾਨ।